13 ਕੈਂਡੀਡੇਟ ਤੁਹਾਨੂੰ ਨਹੀਂ ਲੱਭ ਸਕੇ ਭਗਵੰਤ ਮਾਨ ਜੀ ਪਹਿਲੇ ਤੁਸੀਂ ਪੰਜ ਮੰਤਰੀ ਬੱਕਰੇ ਹਲਾਲ ਕਰਨ ਵਾਸਤੇ ਲੈ ਕੇ ਗਏ ਉਹਨਾਂ ਦੇ ਚਿਹਰੇ ਮੋਰਿਆ ਤੇ ਰੰਗ ਉਡੇ ਸਾਰੇ ਮਹਿਸੂਸ ਕਰਦੇ ਮੈਂ ਤੁਹਾਨੂੰ ਇਹ ਮੰਤਰੀ ਵੀਰਾਂ ਨੂੰ ਵੀ ਕਹਿਣਾ ਚਾਹਾਂ ਇਹਨਾਂ ਤੁਹਾਨੂੰ ਸ਼ਹੀਦ ਵੀ ਕਰਾਣਾ ਤੁਹਾਡੇ ਮਹਿਕਮੇ ਵੀ ਕੋਲੇ ਕਿਉਂਕਿ ਇਹਨਾਂ ਦੇ ਮਹਿਕਮਾ ਦਾ ਸੌਦਾ ਤਾਂ ਨਵੇਂ ਨਾ ਹੋ ਰਿਹਾ ਇਹਨਾਂ ਦੇ ਮਹਿਕਮਾ ਦਾ ਸੌਦਾ ਤੇ ਨਵੇਂ ਪੈਕੇਜ ਤਿਆਰ ਕੀਤੇ ਜਾਂਦੇ ਇੱਕ ਪੈਕੇਜ ਤਾਂ ਚਲਾ ਗਿਆ ਇਹਦੇ ਨਾਲ ਪੈਕੇਜ ਕੀ ਹੋਇਆ ਮਾਲੀ ਮਦਦ ਮੈਨੂੰ ਰਕਮ ਵੀ ਪਤਾ ਉਹ ਮੈਂ ਕਿਸੇ ਟਾਈਮ ਲੇਟਰ ਡਿਸਕਲੋਜ਼ ਕਰਾਂਗਾ ਬੜੀ ਭਾਰੀ ਰਕਮ ਦਾ ਸੌਦਾ ਕੀਤਾ ਗਿਆ ਜਿਸ ਸੀਟ ਨੂੰ ਹਣ ਚੱਬੇਵਾਲ ਸਾਹਿਬ ਪਾਰਲੀਮੈਂਟ ਦੀ ਸੀਟ ਉਹਨਾਂ ਨੇ ਚੈੱਕ ਕੀਤੀ ਗਈ ਜਿਹੜੀ ਸੀਟ ਤੋਂ ਅਸਤੀਫਾ ਦੇਣਗੇ ਇਹਨਾਂ ਦਾ ਛੋਟਾ ਭਾਈ ਲੜੇਗਾ ਤੇ ਆਂਦੇ ਟਾਈਮ ਬਾਅਦ ਇਹ ਗੱਲ ਕਹੀ ਗਈ ਕਿ ਆ ਜਿਹੜੇ ਮੰਤਰੀ ਨੇ ਇਹ ਨਾ ਰੂਲ ਸਾਰੇ ਜੜਾ ਇਹਨਾਂ ਦਾ ਕੋਈ ਇੱਕ ਅਦਾ ਚੰਗਾ ਮਹਿਕਮਾ ਵੀ ਤਰ ਨਹੀਂ। ਇਸ ਕਿਸਮ ਦੀ ਆਫਰ ਕੁਝ ਹੋਰ ਲੋਕਾਂ ਨੇ ਵੀ ਕਰਨ ਦੀ ਕੋਸ਼ਿਸ਼ ਕੀਤੀ। ਕੁਝ ਹੋਰ ਲੋਕਾਂ ਨੂੰ ਵੀ ਇਸ ਕਿਸਮ ਦੀ ਕੋਸ਼ਿਸ਼ ਕੀਤੀ ਗਈ, ਪ੍ਰਮਾਨ ਦੀ ਕੋਸ਼ਿਸ਼ ਕੀਤੀ ਗਈ। ਇਹ ਕੱਲ੍ਹ ਸਾਫ਼ ਸਪਸ਼ਟ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਹੋ ਚੁੱਕੀ ਹੈ ਕਿ ਆਪ ਬਿਲਕੁਲ ਨਸਤੇ ਬੰਬੂਤ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੋਂ ਬਾਅਦ ਹੋ ਗਈ। ਬੜੀ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਜੀ ਤੁਸੀਂ ਪੰਜ ਆਪਣੇ ਮინისტრ ਲੜਾਏ ਤੁਹਾਡੇ ਕੋਈ ਵੋਲੰਟਰੀਅਰ ਨਹੀਂ ਲੱਗਾ। ਤੁਸੀਂ ਤਾਂ ਕਹਿੰਦੇ ਸੀ ਉਹ ਜਮਾਤਾਂ ਜਿਹਨੂੰ ਵੀ ਖੜਾ ਕਰਨੇ ਆ ਪਾਰਟੀ ਦੇ ਨਾਮ ਦੀ ਵੋਟ ਪੈਂਦੀ ਆ ਆਦਮੀ ਨੂੰ ਤੇ ਪੈਂਦੀ। ਫਿਰ ਦੋ ਨੋਨ ਡਿਫੈਕਟਰਾਂ ਹੱਥ ਆਇਆ ਹੁਣ। ਨੋਨ ਡਿਫੈਕਟਰ ਲੈ ਕੇ ਗਏ ਜਲੰਧਰ ਵਾਲਾ ਸੁਸ਼ੀਲ ਰਿੰਕੂ ਤੇ ਫਤੇਗੜ ਸਾਹਿਬ ਸੀਟ ਵਾਲਾ ਜੀਪੀ ਸਾਹਿਬ ਜੀਪੀ ਸਾਹਿਬ ਪਹਿਲੇ ਅਕਾਲੀ ਦਲ ਵਿੱਚ ਸਨ ਫਿਰ ਉਹ ਮਨਪ੍ਰੀਤ ਸਿੰਘ ਬਾਦਲਦੀ ਪਾਰਟੀ ਪੀਬੀਪੀ ਚ ਗਏ ਉਥੋਂ ਕਾਂਗਰਸ ਚ ਆਏ ਹੁਣ ਕਾਂਗਰਸ ਚੋਂ ਖੀਰ ਜਾ ਕੇ ਆਪ ਦੇ ਵਿੱਚ ਆਏ ਇਸ ਕਿਸਮ ਦੇ ਲੋਕ ਮੈਂ ਉਹਨਾਂ ਆਪ ਦੇ ਵੋਲੰਟੀਅਰਜ਼ ਨੂੰ ਤੇ ਆਪ ਦੇ ਐਮਐਲਏਜ਼ ਨੂੰ ਇਹ ਚੇਤਾਵਨੀ ਦੇਣਾ ਚਾਹਨ ਅੱਜ ਭਗਵੰਤ ਮਾਨ ਜੀ ਤੁਸੀਂ ਪੁੱਛਿਆ ਉਸ ਹਲਕੇ ਦਾ ਜਿੱਥੋਂ ਤੁਸੀਂ ਇਹਨੂੰ ਪਾਰਲੀਮੈਂਟ ਜਿਸ ਐਮ.ਐਲ.ਏ ਨੂੰ ਰਾਕੇ ਆਂਦਾ ਉਹਦੇ ਮਨ ਤੇ ਕੀ ਬੀਤ ਇਸ ਕਿਸਮ ਦਾ ਕੋਈ ਮੈਸੇਜ ਦੇ ਦੇ ਨੌ ਦੀਆਂ ਨੌ ਅਸੈਂਬਲੀ ਹਲਕੇ ਫਤੇਗੜ ਸਾਹਿਬ ਦੇ ਆਪ ਦੇ ਕੋਲ ਤੇ ਜੇ ਨੌ ਦੇ ਨੌ ਵਿੱਚੋਂ ਤੁਸੀਂ ਇੱਕ ਬੰਦਾ ਵੀ ਨਹੀਂ ਲੱਭ ਸਕੇ ਕਾਂਗਰਸ ਦਾ ਇੱਕ ਨੋਨ ਡਿਫੈਕਟਰ ਇੱਕ ਹਾਰਿਆ ਹੋਇਆ ਵਿਅਕਤੀ ਨੂੰ ਤੁਸੀਂ ਪਾਰਲੀਮੈਂਟ ਇਲੈਕਸ਼ਨ ਲੜਾ ਰਹੇ ਹੋ ਤਾਂ ਮਤਲਬ ਤੁਸੀਂ ਕੰਪਲੀਟਲੀ politically bankrupt ਹੋ ਚੁੱਕੇ ਤਾਨੂੰ ਪੂਰਨ ਪਤਾ ਕਿ ਸਾਡਾ ਬੰਦਾ ਇਸ ਤੋਂ ਪਹਿਲੇ ਜਲੰਧਰ ਵਿੱਚ ਰਿੰਕੂ ਲੈ ਕੇ ਗਏ ਹੁਣ ਚੱਬੇਵਾਲ ਸਾਹਿਬ ਨੂੰ ਤਿਆਰ ਕਰ ਲਿਆ ਇੱਕ ਆਪਣੇ ਨਾਲ ਦਾ ਹੀ ਅੱਗੇ ਹੀ ਭਗਵੰਤ ਮਾਨ ਜੀ ਪੰਜਾਬ ਬਹੁਤ ਵੱਡੀ ਕੀਮਤ ਤੁਹਾਨੂੰ ਮੁੱਖ ਮੰਤਰੀ ਦੀ ਤੁਹਾਨੂੰ ਬਣਾ ਕੇ ਬਹੁਤ ਵੱਡੀ ਕੀਮਤ ਅਦਾ ਕਰ ਇੱਕ ਤੁਸੀਂ ਆਪਣੀ ਸਾਈਡ ਇੱਕ ਇੱਕ ਜੁਲੀਅਨ ਆਪਣੇ ਨਾਲ ਦਾ ਕਮੇਡੀਅਨ ਰਹਿਣ ਵਾਲਾ ਸੰਗਰੂਰ ਦਾ ਟਿਕਟ ਉਹਨੂੰ ਫਰੀਦਕੋਟ ਤੋਂ ਦੇ ਦਿੱਤੀ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਲੋਕ ਤੇ ਫਰੀਦਕੋਟ ਦੇ ਲੋਕ ਤੁਸੀਂ ਜਿੰਨੂੰ ਮਰਜ਼ੀ ਕਰ ਦੋਗੇ ਕਿ ਤੁਹਾਡੀ ਕਾਰਡ ਦੀ ਹੱਡੀ ਹਰ ਵਾਰ ਚੜ ਜਾਏਗੀ ਇਹ ਲੋਕ ਐਕਸੈਪਟ ਕਰ ਲੈਣਗੇ ਉਸ ਕੰਪਲੀਟਲੀ ਇਹ ਲੋਕ ਰਿਜੈਕਟਡ ਹੋ ਤੋ ਮੈਂ ਪੰਜਾਬ ਦੇ ਕਾਂਗਰਸ ਦੇ ਕਾਡਰ ਜਰੂਰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਅੱਜ ਅਪੀਲ ਕਰਨਾ ਚਾਹੁੰਦਾ ਇਹ ਸੇ ਪਾਰਟੀ ਦਾ ਚਿਹਰਾ ਮੋਰਾ ਤੁਹਾਡੇ ਸਾਹਮਣੇ ਆ ਗਿਆ ਨਾ ਇਹ ਨਾ ਸਿਕਿਉਰਟੀ ਛੱਡੀ ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ ਵਿੱਚੋਂ ਚੱਲਾਂਗੇ ਜਿੰਨੂੰ ਸਿਕਿਉਰਟੀ ਚਾਹੀਦੀ ਉਹ ਪੋਲਟਰੀ ਫਾਰਮ ਖੋਲੋ ਅਸੀਂ ਛੋਟੀਆਂ ਦੋ ਦੋ ਤਿੰਨ ਤਿੰਨ ਕਬਰਿਆਂ ਚੋਂ ਗੁਜ਼ਾਰਾ ਕਰਨ ਵਾਲੇ ਹਾਂ ਪੰਜ ਪੰਜ ਕੋਠੀਆਂ ਨੇ ਐਸਤੇ 11 11 ਰਸੋ ਬੰਦਾ ਸੀ ਐਮ ਦੀ ਸਿਕਿਉਰਟੀ ਤੇ 134 ਗੱਡੀਆਂ ਦਾ ਕਾਫਲਾ ਇਹਨਾਂ ਨਾਲ ਚੱਲਦਾ ਟੋਟਲੀ ਇਹ ਬੈਂਕਰਪਟ ਸਰਕਾਰ ਵੀ ਹੋ ਚੁੱਕੀ ਤਾਂ ਸੂਬਾ ਵੀ ਕਰ ਦ। ਇਹੀ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਵਾਇਆ ਸੀ ਕਿ ਸਾਨੂੰ ਮੌਕਾ ਦਿਓ 4 ਹਫ਼ਤਿਆਂ ਦੇ ਵਿੱਚ ਬਰਗਾੜੀ ਤੇ ਬੈਬਲ ਕਲਾ ਦਾ ਇਸ਼ੂ ਮੈਂ ਦੂਰ ਕਰੂੰਗਾ ਕਿਉਂਕਿ ਜਿਹੜੀ ਉੱਥੇ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਬਣੀ ਸੀ ਉਹਦਾ ਇੱਕ ਇੰਪੋਰਟੈਂਟ ਮੈਂਬਰ ਪੋਸਟ ਟਾਈਮ ਸੱਜੇ ਹੱਥ ਇਹਨਾਂ ਦੇ ਖੜਾ ਸੀ ਕੁਮਨ ਵਿਜੇ ਪ੍ਰਤਾਪ ਸੇ ਮੈਂ ਪੁੱਛਣਾ ਚਾਹੂੰਗਾ ਕੇਜਰੀਵਾਲ ਸਾਹਿਬ ਇੱਕ ਜਰਨਲ ਨੂੰ ਤੁਸੀਂ ਲਿਆ ਕੇ ਮਿੱਟੀ ਵਿੱਚ ਰੋਲ ਦਿੱਤਾ ਕੁਮਰ ਵਿਜੇ ਪ੍ਰਤਾਪ 13 ਸਾਲ ਉਹਦੀ ਆਈਪੀਐਸ ਦੀ ਸਰਵਿਸ ਰਹਿੰਦੀ ਸੀ ਹੁਣ ਉਹ ਤਰਲੇ ਮਾਰਦਾ ਕੁਰਲੰਧਾ ਅਸੈਂਬਲੀ ਕਿ ਮੈਨੂੰ 5 ਮਿੰਟ ਹੀ ਬਰਗਾੜੀ ਤੇ ਬਾਈਬਲ ਕਲਾ ਦੇ ਜਿਹੜਾ ਇਸ਼ੂ ਹੈ ਉਹਦੇ ਤੇ ਗੱਲ ਕਰਨ ਦਾ ਮੌਕਾ ਮਿਲੇ 2 ਸਾਲ ਤੁਸੀਂ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਮਾਨ ਸਾਹਿਬ ਤੁਸੀਂ ਤੇ ਬਣ ਕੇ ਜਰਨਲ ਤੇ ਤੁਹਾਡੀ ਜਗ੍ਹਾ ਤੇ ਤੁਸੀਂ ਬਚਾਤਾ ਹੁਣ ਕੁਮਰ ਵਿਜੇ ਪ੍ਰਤਾਪ ਇਸ ਤਰ੍ਹਾਂ ਹੀ ਭਗਵੰਤ ਮਾਨ ਵੇਖੋ ਮੇਰਾ ਡਾਇਰੈਕਟ ਚਾਰਜ ਪਹਿਲੇ ਵੀ ਸੀ ਤੇ ਅੱਜ ਵੀ ਭਗਵੰਤ ਮਾਨ ਡਾਇਰੈਕਟਲੀ ਭਾਜਪਾ ਦੀ ਦਿੱਲੀ ਲੀਡਰਸ਼ਿਪ ਦੇ ਇਸ਼ਾਰੇ ਤੇ ਜਾਂਦਾ ਆਲੇ ਸੂਬਿਆਂ ਦੇ ਵਿੱਚ ਥੋੜੀ-ਮੋਟੀ ਕੋਈ ਅੰਡਰਸਟੈਂਡਿੰਗ ਇੰਡੀਆ ਬਲੌਕ ਨੇ ਇਹਨਾਂ ਦੀ ਹੈ ਕੋਈ ਇੱਕ ਵੀ ਬੰਦਾ ਵੇਖਿਆ ਇਹਨਾਂ ਨੇ ਕੋ ਅਕਾਲੀ ਦਲ ਦਾ ਜਾਂ ਭਾਜਪਾ ਦਾ ਤੋੜਿਆ ਜਦੋਂ ਵੀ ਤੋੜ ਰਹੇ ਨੇ ਕਾਂਗਰਸ ਦਾ ਤੋੜ ਰਿਹਾ ਨੇ ਕਿਉਂਕਿ ਭਾਜਪਾ ਦਾ ਇਹਨਾਂ ਨੂੰ ਕਹਿਣਾ ਕਿ ਕਿਸਾਨਾਂ ਨੇ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਕਿ ਅਸੀਂ ਪੰਜਾਬ ਜਾ ਕੇ ਬੀਜੇਪੀ ਨੂੰ ਨਸਤੇ ਨਬੂਦ ਕਰ ਦਵਾਂਗੇ